ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਮੌਜੂਦਾ ਸਮੇਂ ਜਿਹੜਾ ਪੱਛਮੀ ਸਿਸਟਮ ਚੱਲ ਰਿਹਾ, ਆਉਂਦੇ ਜਿਹੜੇ ਅਠਤਾਲੀ ਘੰਟਿਆਂ ਦੇ ਵਿੱਚ ਕਿੱਥੇ ਕਾਰਵਾਈਆਂ ਇਹ ਪਾਏਗਾ ਮੀਂਹਾਂ ਦੀਆਂ, ਤੁਹਾਨੂੰ ਸਾਰੀ ਜਿਹੜੀ ਹੈ ਜਿਹੜੀ ਗੱਲ ਹੈ ਕਲੀਅਰ ਕੱਟ ਕਰਾਂਗੇ। ਗੱਲ ਮੌਸਮ ਦੀ ਕਰੀਏ, ਉਸ ਤੋਂ ਪਹਿਲਾਂ ਟੈਂਪਰੇਚਰ ਦੀ ਗੱਲ ਲੈਂਦੇ ਹਾਂ। ਅੱਜ ਜਿਹੜਾ ਆ ਉਨੱਤੀ ਤੀਹ ਦੇ ਆਸ-ਪਾਸ ਟੈਂਪਰੇਚਰ ਪਹੁੰਚੇ ਨੇ ਅਤੇ ਜਿੱਥੇ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਉਨੱਤੀ ਦਸ਼ਮਲਵ ਦੋ ਡਿਗਰੀ ਦੇ ਨਾਲ ਮਾਨਸਾ ਜ਼ਿਲ੍ਹਾ ਸਭ ਤੋਂ ਗਰਮ ਰਿਹਾ, ਉੱਥੇ ਤੀਹ ਦਸ਼ਮਲਵ ਪੰਜ ਡਿਗਰੀ ਦੇ ਨਾਲ ਜਿਹੜਾ ਆ ਭਵਾਨੀ ਜ਼ਿਲ੍ਹਾ ਸਭ ਤੋਂ ਗਰਮ ਰਿਹਾ ਹਰਿਆਣਾ ਦੇ ਵਿੱਚ। ਅਤੇ ਸਿਸਟਮ 'ਤੇ ਆਵਾਂਗੇ ਜੀ। ਇਸ ਵੇਲੇ ਦੀ ਸੈਟਲਾਈਟ ਦੇ ਦੇਖ ਸਕਦੇ ਹਾਂ ਕਿ ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਲਗਾਤਾਰ ਗਰਜ ਲਿਸ਼ਕ ਨਾਲ ਬੱਦਲ ਜਿਹੜੇ ਆ ਬਣਦੇ ਪਏ ਨੇ। ਅੱਜ ਧੁੱਪ ਬਹੁਤੇ ਖੇਤਰਾਂ ਦੇ ਵਿੱਚ ਲੱਗੀ, ਇਸ ਜਿੱਥੇ ਧੁੱਪ ਲੱਗੀ ਆ ਉਹਦਾ ਇੰਪੈਕਟ ਇਹ ਪਏਗਾ ਕਿ ਉੱਥੇ ਗਰਜ ਲਿਸ਼ਕ ਵਾਲੇ ਬੱਦਲ ਬਣਨ ਦੇ ਨਾਲ ਕਾਰਵਾਈਆਂ ਦੀ, ਮੀਂਹ ਦੀ ਕਾਰਵਾਈਆਂ ਔਰ ਕੁਛ ਖੇਤਰਾਂ ਦੇ ਵਿੱਚ ਹਲਕੇ ਗੜੇਮਾਰ ਦੀ ਕਾਰਵਾਈਆਂ ਦੀ ਉਮੀਦ ਰਹੇਗੀ। ਕੁਛ ਘੰਟੇ ਡੇਢ ਘੰਟੇ ਪਹਿਲਾਂ ਜਿਹੜਾ ਆ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਸੀਕਰ, ਅਨੂਪਗੜ੍ਹ ਇਹਨਾਂ ਖੇਤਰਾਂ ਦੇ ਵਿੱਚ ਹਲਕੇ ਛਰਾਟੇ, ਕਿਤੇ ਤੇਜ਼ ਛਰਾਟੇ ਲੱਗੇ ਨੇ ਰਾਜਸਥਾਨ ਦੇ ਉੱਤਰੀ ਭਾਗਾਂ ਦੇ ਵਿੱਚ। ਕੇਂਦਰੀ ਭਾਗਾਂ ਦੇ ਵਿੱਚ ਵੀ ਜਿਹੜਾ ਆ ਰਾਜਸਥਾਨ 'ਤੇ ਲਗਾਤਾਰ ਗਰਜ ਲਿਸ਼ਕ ਜਿਹੜੀ ਆ ਹੋ ਰਹੀ ਹੈ ਅਤੇ ਇਹ ਬੱਦਲਵਾਈ ਇਹਨਾਂ ਖੇਤਰਾਂ ਦੇ ਵਿੱਚ ਕਾਰਵਾਈਆਂ ਕਰਨਗੇ ਅੱਜ ਰਾਤ ਨੂੰ ਅਤੇ ਆਉਂਦੇ ਜਿਹੜੇ ਅਠਤਾਲੀ ਘੰਟੇ ਹੋਣਗੇ, ਕੱਲ੍ਹ ਅਠਾਰਾਂ ਤਰੀਕ ਦਾ ਦਿਨ ਮੁੱਖ ਰਹਿ ਸਕਦਾ ਇਸ ਸਿਸਟਮ ਦਾ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਵੀ ਜੇਕਰ ਦੇਖੀਏ ਤਾਂ ਫਾਜ਼ਿਲਕਾ, ਫਰੀਦਕੋਟ ਇਹਨਾਂ ਜ਼ਿਲ੍ਹਿਆਂ ਦੇ ਕੁਛ ਥਾਵਾਂ 'ਤੇ ਕਿਤੇ ਕਿਤੇ ਹਲਕੀ ਬੂੰਦਾਬਾਂਦੀ ਸ਼ੁਰੂ ਹੋ ਚੁੱਕੀ ਹੈ ਸੰਘਣੀ ਬੱਦਲਵਾਈ ਦੇ ਨਾਲ। ਆਉਂਦੇ ਜਿਹੜੇ ਘੰਟੇ ਨੇ ਅਗਲੇ 'ਚ, ਭਾਵੇਂ ਦਸ ਘੰਟਿਆਂ ਦੀ ਗੱਲ ਕਰੀਏ, ਬਾਰਾਂ ਘੰਟਿਆਂ ਦੀ, ਅਤੇ ਕੱਲ੍ਹ ਜਿਹੜਾ ਦਿਨ ਦਾ ਸਪੈਲ ਹੋਏਗਾ ਉਹਦੇ ਵਿੱਚ ਵੀ ਗਰਜ ਲਿਸ਼ਕ ਹੋਏਗੀ। ਸੋ ਅੱਜ ਰਾਤ ਵੀ ਕੁਛ ਖੇਤਰਾਂ ਦੇ ਵਿੱਚ ਮੀਂਹ ਸੰਭਾਵਿਤ ਨੇ, ਜਿਨ੍ਹਾਂ ਦੇ ਵਿੱਚ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਸ਼੍ਰੀ ਤਰਨਤਾਰਨ ਸਾਹਿਬ, ਇੱਧਰ ਅੱਜ ਆਪਾਂ ਖਾਸ ਕਰ ਦੱਖਣ ਪੱਛਮੀ ਮਾਲਵਾ ਬੈਲਟ ਹੈ ਜਿਹੜੀ ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਮਾਨਸਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੀ ਕਾਰਵਾਈਆਂ ਦੀ ਉਮੀਦ ਰਹੇਗੀ। ਹਲਕੀ ਗੜੇਮਾਰ ਵੀ ਕੁਛ ਖੇਤਰਾਂ ਦੇ ਵਿੱਚ ਹੋ ਸਕਦੀ ਆ, ਪਰ ਲਿਮਟਿਡ ਖੇਤਰਾਂ ਦੇ ਵਿੱਚ ਹੋਏਗੀ, ਯਾਨੀ ਕਿ ਜਿੱਥੇ ਕਿਤੇ ਬੱਦਲ ਜ਼ੋਰ ਫੜ ਗਿਆ ਉੱਥੇ ਕਿਤੇ ਲਿਮਟਿਡ ਖੇਤਰਾਂ ਦੇ ਵਿੱਚ ਹਲਕੇ ਜਿਹੇ ਗੜੇ ਗਿਰ ਸਕਦੇ ਨੇ। ਅਤੇ ਕੱਲ੍ਹ ਦੇ ਦਿਨ ਦੀ ਗੱਲ ਕਰਦੇ ਹਾਂ, ਜੇਕਰ ਸਵੇਰ ਤੋਂ ਧੁੱਪ ਜਿਹੜੇ ਖੇਤਰਾਂ ਦੇ ਵਿੱਚ ਕੱਲ੍ਹ ਲੱਗ ਗਈ, ਭਾਵੇਂ ਉਹ ਮਾਲਵੇ ਦੇ ਪੱਛਮੀ ਭਾਗ ਹੋਣ, ਇੱਧਰ ਉੱਤਰੀ ਰਾਜਸਥਾਨ ਵਾਲੇ ਪਾਸੇ, ਹਰਿਆਣੇ ਦੇ ਪੱਛਮੀ ਭਾਗ, ਜਿੱਥੇ ਧੁੱਪ ਲੱਗ ਗਈ ਦੁਪਹਿਰ ਤੱਕ, ਦੇ ਉਸ ਤੋਂ ਬਾਅਦ ਫਿਰ ਦੁਪਹਿਰ ਤੋਂ ਫਿਰ ਤੋਂ ਗਰਜ ਲਿਸ਼ਕ ਹੋਏਗੀ ਅਤੇ ਮੀਂਹ ਦੇ ਸੈੱਲ ਇੱਕ ਵਾਰ ਫਿਰ ਤੋਂ ਬਣਨਗੇ। ਗੜੇਮਾਰ ਅਤੇ ਕੁਛ ਖੇਤਰਾਂ ਦੇ ਵਿੱਚ ਹਲਕੇ ਛਰਾਟੇ ਦੇ ਸੰਭਾਵਿਤ ਜਿਹੜੇ ਆ ਲੱਗਦੇ ਜਾਪ ਰਹੇ ਨੇ। ਫਿਲਹਾਲ ਇਹ ਸਿਸਟਮ ਪੰਜਾਬ ਦੇ ਲਈ ਕੋਈ ਬਹੁਤਾ ਵੱਡਾ ਪੱਧਰ 'ਤੇ ਮੀਂਹ ਨਹੀਂ ਲਵਾਵੇਗਾ, ਪਹਿਲਾਂ ਅਸੀਂ ਕਹਿੰਦੇ ਆ ਰਹੇ ਹਾਂ, ਪਰ ਕੁਛ ਖੇਤਰਾਂ ਦੇ ਵਿੱਚ ਜਿਹੜੇ ਆ ਮੀਂਹ ਅਤੇ ਹਲਕੀ ਗੜੇਮਾਰ ਦੀ ਸੰਭਾਵਨਾ ਬਣੀ ਹੋਈ ਆ, ਖਾਸ ਕਰ ਦੱਖਣ ਪੱਛਮੀ ਮਾਲਵਾ, ਕੁਛ ਖੇਤਰ ਮਾਝੇ ਦੇ ਹੋ ਸਕਦੇ ਨੇ। ਬੱਦਲ ਜੇਕਰ ਪਿੱਛੋਂ ਜ਼ਿਆਦਾ ਜ਼ੋਰ ਫੜਦਾ ਜਿੱਥੇ, ਕਿਉਂਕਿ ਅੱਜ ਧੁੱਪ ਬਹੁਤ ਹੀ ਲੱਗੀ ਹੈ, ਟੈਂਪਰੇਚਰ ਤਾਂ ਗਏ ਨੇ, ਅਤੇ ਇਹ ਕੁਛ ਕੇਂਦਰੀ ਮਾਲਵੇ ਦੇ ਖੇਤਰਾਂ ਤੱਕ ਵੀ ਗਰਜ ਲਿਸ਼ਕ ਹੋ ਸਕਦੀ ਹੈ ਅਤੇ ਹਲਕੇ ਛਰਾਟੇ ਯਾਨੀ ਕਿ ਲੁਧਿਆਣਾ, ਸੰਗਰੂਰ, ਮਾਨਸਾ ਤੱਕ ਵੀ ਛਰਾਟਿਆਂ ਦੀ ਉਮੀਦ ਬਣ ਸਕਦੀ ਹੈ। ਸੋ ਅਗਲੇ ਜਿਹੜੇ ਅਠਤਾਲੀ ਘੰਟਿਆਂ ਲਈ ਅਲਰਟ ਕੀਤੇ ਹੋਏ ਨੇ ਮੌਸਮ ਵਿਭਾਗ ਨੇ ਗਰਜ ਲਿਸ਼ਕ ਦੇ ਨਾਲ ਮੀਂਹ ਦੇ। ਸੋ ਹੁਣ ਦੇਖਦੇ ਹਾਂ ਜੀ ਇਹ ਸਿਸਟਮ ਕਿਹੜੇ ਖੇਤਰਾਂ ਦੇ ਵਿੱਚ ਕਾਰਵਾਈਆਂ ਪਾਉਂਦਾ ਅਤੇ ਪੰਜਾਬ ਦੇ ਨਾਲ ਉੱਤਰੀ ਰਾਜਸਥਾਨ, ਹਰਿਆਣਾ ਦੇ ਪੱਛਮੀ ਭਾਗਾਂ ਦੇ ਵਿੱਚ ਵੀ ਮੀਂਹ ਦੀ ਉਮੀਦ ਬਰਕਰਾਰ ਹੈ। ਸੋ ਆਉਂਦੇ ਅਠਤਾਲੀ ਘੰਟੇ ਸਿਸਟਮ ਪੂਰੀ ਤਰ੍ਹਾਂ ਸਰਗਰਮ ਹੈ ਜੀ। ਬਾਕੀ ਅਗਲੀ ਅਪਡੇਟ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਆਂਗੇ। ਇਜਾਜ਼ਤ ਦਿਓ, ਧੰਨਵਾਦ।